गाइस, जय श्री कृष्णा। Welcome back to our YouTube channel. I hope आप सब बढ़िया होंगे गाइस। मम्मी, पंजाबी कैसे बोलूं? मुझे सारी आंटियां बोलती हैं कि तू पंजाबी बोला कर, पर मैं कैसे बोलूं, मुझे समझ ही नहीं आती, क्योंकि मेरी मातृभाषा है ना, जौन सी मदर टंग तो मेरी पंजाबी है, पर जो मैं बचपन से बोलते आ रही हूँ ना, वो हिंदी है। इस कारण मैं थोड़ी कंफ्यूज हो जाती हूँ। आपने जोत लगा दी थी? ये ना मैंने ना संडे को, आ रहे हैं, संडे को हम एक शादी में गए थे, वहाँ पे मैंने इस बालों को ऐसे ऐसे करके ना, ऐसे करके एक हेयर स्टाइल बना लिया और ये बाल तब से ऐसे मुड़े पड़े हैं और मुझे अच्छे नहीं लगते बिल्कुल भी। इधर से भी ऐसे हो गए, इधर से तो हो गए प्लेन, मैंने इतना तेल लगाया यहाँ सुबह और ये यहाँ से ऐसे हो गए। मम्मी, आपका दिल लग जाता है? आप सोचते तो होगे ना कि उल्टा ये क्या कहना, नहीं लगता, कमी तो महसूस होती ही है। कोई नहीं। अच्छा, आप ये सोचते हो, गलत बात। गाइस, अब मैं सुबह सवा नहीं, सवा सात नहीं, 7:30 स्कूल जाती हूँ और मैं घर आती हूँ स्कूल से 5 बजे। स्कूल से नहीं, स्कूल के बाद मैं जाती हूँ सेंटर। फिर अब 10 मिनट पहले ट्यूशन से आई हूँ, 6 बजे मैं जाती हूँ ट्यूशन। मेरी लाइफ में बहुत स्ट्रगल है, मुझे समझ नहीं आ रहा क्यों है इतना स्ट्रगल। अब मैं आप सबको अपनी मम्मी से मिलवाती हूँ। क्या कर रहे हो आप?
बर्तन साफ।
अच्छा, मैं टिफिन अपना निकाल गई थी, टिफिन निकाल गई थी। ये देखना, खराब हो रहे हैं ना यहाँ से, ये बाल देखना।
नहीं, ठीक है। हाँ।
हाँ, मुझे नहीं अच्छे लग रहे। कर लो आप बर्तन साफ। आ जाएगा, जो पीछे बैकग्राउंड इतना शांत दिख रहा है।
और मैं 8-10 पे आएगा।
हाँ, 10 पे आएगा। दीदी, तू फोन दे, तू जल्दी आती है ना।
ਕੱਪੜੇ ਪ੍ਰੈਸ ਕਰ ਦੇਣੀ ਆ, ਜਿਹੜੇ ਕੱਲ੍ਹ ਵਾਲੇ ਕੰਮ ਆ, ਉਹ ਮੈਂ ਅੱਜੇ ਕਰ ਲੈਣੇ ਆ। कल कर सो आज कर, आज कर सो अब कर, है ना?
हाँ, और मुझे इतनी खुशी हो रही है, मेरी रिटेल वाली मैडम कहती तुम्हारी ट्रिप जाएगी पटियाले, मुझे बहुत खुशी हो रही है।
ਪਾਣੀ ਬੰਦ ਕਰਕੇ ਆਣਾ।
अच्छा, कौन सी सब्जी बनाई थी? गोभी। मम्मी, मेरे को बिल्कुल भूख नहीं है, मैंने आके रोटी खाई थी ना।
ਮੈਂ ਨਾ ਕੱਲ੍ਹ ਨੂੰ ਨਾ ਦੇ ਪਾਰਸਲ ਤਿਆਰ ਕਰਨੇ ਆ, ਦੋ ਪਾਰਸਲ ਭੇਜਣੇ ਆ, ਦੋ ਹਜੇ ਨਵੇਂ ਸਿਰੇ ਤੋਂ ਤਿਆਰ ਕਰਨੇ ਆ। ਤੇ ਜਿਹੜੇ ਕੱਲ੍ਹ ਦੇ ਕੰਮ ਆ ਨਾ, ਉਹ ਮੈਂ ਅੱਜ ਹੀ ਕਰ ਰਹੀ ਹਾਂ। ਸਾਰੇ ਕੱਪੜੇ ਪ੍ਰੈਸ ਕਰਕੇ ਰੱਖ ਰਹੀ ਹਾਂ। ਸਬਜ਼ੀ ਵੀ ਮੈਂਨੇ ਕੱਲ੍ਹ ਦੁਪਹਿਰ ਤੱਕ ਦੀ ਬਣਾਤੀ। ਦੇਖੋ ਜੀ, ਸਾਡੀ ਛੋਟੀ ਜਿਹੀ ਟੱਬਰ ਹੀ ਆ, ਪਰ ਚਲੋ ਖਾਣ ਵਾਲੇ ਤਾਂ ਫਿਰ ਵੀ ਇੱਕ ਸਾਰਾ, ਪਰ ਕੋਈ ਜ਼ਰੂਰੀ।
आज मम्मी ने एक मेथी की रोटी और दो कनक की, ओहो हो, क्या स्वाद थी।
ਔਰ ਸਵੇਰੇ ਮੈਂਨੇ ਬਣਾਈ ਤੀ ਦੋ ਆਲੂ, ਦੋ ਸ਼ਿਮਲਾ ਮਿਰਚਾਂ, ਨਹੀਂ, ਇੱਕ ਸ਼ਿਮਲਾ ਮਿਰਚ, ਦੋ ਆਲੂ, ਦੋ ਟਮਾਟਰ, ਦੋ ਪਿਆਜ਼ ਇਕੱਠੇ ਹੀ।
मैंने धूप में बैठ के खाई, ओहो हो, आनंद आ गया।
ਪਰ ਨਾ ਜਿਹੜੇ ਬੇਕਦਰੀ ਕਰਦੇ ਆ ਨਾ ਸਬਜ਼ੀ ਦੀ, ਉਹ ਗੱਲ ਹੈ। ਮੈਂ ਦੁਪਹਿਰੇ ਦੋ ਰੋਟੀਆਂ ਖਾਈਆਂ, ਮੇਰੇ ਲਈ ਥੋੜ੍ਹੀ ਜਿਹੀ ਸਬਜ਼ੀ ਬਚੀ, ਕਿਉਂਕਿ ਦੇਖੋ ਸਵੇਰੇ ਵੀ ਬੱਚੇ ਨੂੰ ਨਾਸ਼ਤੇ 'ਚ ਵੀ ਮੈਂਨੇ ਤਾਜ਼ੀ ਬਣਾ ਕੇ ਪਾਈ। ਰਾਤ ਮੈਂਨੇ ਮੇਥੀ ਦਾ ਆਟਾ ਗੁੰਨਿਆ, ਤੇ ਉਹ ਵੀ ਮੇਰਾ ਲੱਗ ਗਿਆ। ਹੁਣ ਵੀ ਹੁਣ ਦੋ ਰੋਟੀਆਂ ਦਾ ਬਚਿਆ ਪਿਆ। ਮੈਂ ਕਿਹਾ ਚੱਲ ਉਹ ਹੁਣ ਆਪਾਂ ਉਹ ਕਰ ਲੈਂਗੇ, ਜੇ ਕਿਸੇ ਨੇ ਖਾਣੀ ਹੋਊਗੀ ਖਾ ਲੂਗੀ, ਨਹੀਂ ਫਿਰ ਮੈਂ ਕਿਹਾ ਉਹ ਆਂਦਾ ਨੰਦੀ ਵਿਆਹ ਆਂਦਾ ਵਿਚਾਰਾ, ਫਿਰ ਉਹ ਗਊ ਦਾ ਜਾਇਆ, ਚੱਲ ਉਹਦੇ ਲਈ ਪਾ ਦੂੰਗੀ ਬਣਾ ਕੇ। ਆਹ ਹੁਣ ਮੇਰੇ ਇੰਨੇ ਸਾਰੇ ਕੱਪੜੇ ਪ੍ਰੈਸ ਕਰਨ ਦੇ ਪਏ ਆ। ਹੁਣ ਮੈਂ ਸਬਜ਼ੀ ਬਣਾਤੀ, ਭਾਂਡੇ ਕਰਤੇ, ਦੁੱਧ ਉਬਾਲਤਾ ਤੇ ਬਸ ਹੁਣ ਭਾਂਡੇ ਪਏ ਸੀ ਤੇ ਭਾਂਡੇ ਕਰਕੇ, ਕਿਉਂਕਿ ਪਹਿਲਾਂ ਮੈਂ ਦੁੱਧ ਲੈਣ ਗਈ ਤੇ ਮੈਂ ਨਾ ਕਿਸੇ ਤੋਂ ਨਾ 4 ਮਹੀਨਿਆਂ ਦੇ ਪੈਸੇ ਲੈਣੇ ਸੀ, ਮੇਰੇ ਦਿਮਾਗ 'ਚ ਨਿਕਲ ਗਿਆ ਨਾ। ਦੇਖੋ, ਇਹ ਹੈ ਨਾ, ਲੋਕ ਆਪਣੇ ਆਪ ਤੋਂ ਨਹੀਂ ਦਿੰਦੇ ਹੈਗੇ, ਜੇ ਇੱਕ ਬੰਦਾ ਕਹਿੰਦਾ ਨਹੀਂ ਹੈਗਾ, ਉਹਨੂੰ ਬਿਨਾਂ ਕਹੇ ਵੀ ਪੈਸੇ ਦੇ ਦੇਣੇ ਚਾਹੀਦੇ ਆ। ਫਿਰ ਮੈਂ ਆਪਣੇ ਪੈਸੇ ਲੈਣ ਚਲੀ ਗਈ ਜੀ, ਨਾਲ ਹੀ ਸੀ। ਮੈਂ ਕਿਹਾ ਵੀ ਮੈਨੂੰ ਅੱਜ ਲੋੜ ਹੈ, ਵੀ ਮੈਨੂੰ ਦਿਓ ਤੁਸੀਂ, ਕਿਉਂਕਿ ਦੇਖੋ ਮੈਂ ਵੀ ਕਿਸੇ ਦੇ ਇੱਕ ਪਾਸੇ ਤੇ ਆਉਂਦੇ ਆ, ਦੂਜੇ ਪਾਸੇ ਚੱਲ ਜਾਂਦੇ ਆ, ਮੈਂ ਵੀ ਦੇਣੇ ਆ। ਮੈਂ ਨਾ ਉੱਤੇ ਡਬਲ ਡਬਲ ਮੈंने ਸਾਰੇ ਘਰ 'ਚ ਨਾ ਜਿੱਦਣ ਦੀ ਮੈਂ ਆਈ ਆ, ਮੈਂ ਉਦਣ ਦੀ ਉਹ 10 ਵਾਰ ਤਾਂ ਮੈਂ ਪਲੰਬਰ ਬੁਲਾ ਲਿਆ। ਇੱਕ ਕੰਮ ਨਹੀਂ ਮੇਰੇ ਘਰ 'ਚ ਮੇਰੇ ਪਸੰਦ ਦਾ ਹੋਇਆ ਹੈਗਾ, ਹੁਣ ਮੈਨੂੰ ਦੁਬਾਰੇ ਦੁਬਾਰੇ ਕਰਵਾਉਣਾ ਪੈ ਰਿਹਾ। ਐਂਗਲ ਨਾ ਉੱਪਰ ਜੇ ਮੈਂ ਉਹ ਤਾਰਾਂ ਬੰਨੀਆਂ ਹੋਈਆਂ, ਉਹ ਤਾਰਾਂ ਨਾ ਇੰਨੀਆਂ ਨੀਵੀਆਂ ਬੰਨੀਆਂ ਹੋਈਆਂ ਨੇ। ਮੈਂ ਹਮੇਸ਼ਾ ਹੀ ਕਈ ਵਾਰੀ ਬਲੌਗ 'ਚ ਪਹਿਲਾਂ ਵੀ ਕਿਹਾ, ਉਹ ਇੰਨੇ ਭੈੜੀਆਂ ਲੱਗਦੀਆਂ, ਸਾਰੇ ਕੱਪੜੇ ਨੀਚੇ ਲੱਗਦੀਆਂ। ਜਿਹੜੀਆਂ ਲੰਬੀ ਚਾਦਰਾਂ ਆਪਾਂ ਪਾਉਂਦੇ ਹਾਂ, ਮੇਰੀਆਂ ਚਾਦਰਾਂ ਵੀ ਨਹੀਂ ਛੋਟੀਆਂ ਹੁੰਦੀਆਂ, ਚਾਦਰਾਂ ਵੀ ਮੇਰੀਆਂ ਬੜੀਆਂ ਬੜੀਆਂ ਹੁੰਦੀਆਂ, ਉਹ ਚਾਦਰਾਂ ਨਾ ਨੀਚੇ ਲੱਗਦੀਆਂ ਨੇ। ਲੋਹੇ ਵਾਲੇ ਨੂੰ ਨਾ ਮੈਂ ਇੰਨੇ ਦਿਨ ਹੋ ਗਏ ਗੇੜੇ ਕੱਢਦੀ ਨੂੰ, ਲੋਕਾਂ ਨੂੰ ਨਾ ਉਹੀ ਗੱਲ ਹੈ ਵੀ ਹੁਣ ਮੇਰਾ ਬਿਲਕੁਲ ਨਹੀਂ ਉਹ ਭਾਈ ਜਾਇਆ ਹੈਗਾ। ਮੈਂ ਕਿਹਾ ਭਾਈ ਮੈਂ ਨਹੀਂ ਤੈਨੂੰ ਪੈਸੇ ਦੇਣੇ ਹੈਗੇ, ਮੈਂ ਵੀ ਤਾਂ ਤੈਨੂੰ ਪੈਸੇ ਦੇਣੇ, ਪੈਸੇ ਦੇ ਕੇ ਹੀ ਤੂੰ ਕੰਮ ਕਰੇਂਗਾ। ਮੰਗ ਵੀ ਤੂੰ 800 ਰੁਪਇਆ ਰਿਹਾ, 800 ਰੁਪਇਆ ਕਹਿ ਰਿਹਾ, ਸਿਰਫ ਇੰਨੇ ਨੇ ਐਂਗਲ ਲਾਣੇ ਆ ਲੋਹੇ ਦੇ, ਤਾਂ ਵੀ ਅਗਲਾ 800 ਰੁਪਇਆ ਮੰਗ ਰਿਹਾ। ਮੈਂ ਕਿਹਾ ਚੱਲ ਤੂੰ ਲੈ ਲਈ 800 ਰੁਪਇਆ, ਪਰ ਮੈਨੂੰ ਦੁਖੀ ਨਹੀਂ ਹੋਣਾ ਪਊਗਾ ਵੀ ਮੇਰਾ ਉਹ ਕੰਮ ਕਰ ਦੇ। ਤੇ ਚਲੋ ਕਹਿੰਦਾ ਵੀ ਹਾਂ ਆ ਜਾਊਂਗਾ, ਅੱਜ ਆਇਆ ਕੱਲ੍ਹ ਆਇਆ, 10 ਦਿਨ ਹੋ ਗਏ ਮੈਨੂੰ ਉਹਦੇ ਕੋਲ ਰੈਗੂਲਰ ਗੇੜੇ ਮਾਰਦੀ ਨੂੰ, ਹੁਣ ਆ ਨਹੀਂ ਰਿਹਾ ਹੈਗਾ। ਕਿੰਨੀ ਟਾਈਟ ਸੀ ਨਾ, ਥੋੜੀ ਘੱਟ ਲਾਇਆ ਕਰ ਟਾਈਟ, ਕਿੰਨੀ ਬੋਤਲ ਟਾਈਟ ਕਰੀ ਪਈ ਆ। ਥੋੜੇ ਜਿਹੇ ਬੇਟੇ ਦੇਖ ਕੇ ਪਿੱਛੇ ਵੀ ਦੇਖ ਲਿਆ ਕਰੋ।
पीछे क्या?
ਫਿਰ ਉਹ ਮੈਂ ਤੇ ਖੁੱਲ ਨਹੀਂ ਰਹੀ ਹੈਗੀ ਬੋਤਲ। ਤੇ ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਉਹ ਨਹੀਂ ਆਇਆ ਹੈਗਾ ਅੱਜ ਮੇਰਾ। ਉਹ ਫਿਰ ਵੇਟ ਕਰਦੇ ਕਰਦੀ ਨਾ ਮੇਰੇ ਤੋਂ ਮਾਰਕੀਟ ਨਹੀਂ ਜਾ ਹੋਇਆ।
मैंने मूंगफली खानी है।
ਆਹ ਪਾਪਾ ਨੂੰ ਕਰਦੇ ਫੋਨ, ਲੈ ਆਣਗੇ ਤੇ ਮੋੜ ਤੇ ਬੈਠਾ ਭਾਈ। ਤੇ ਮੈਂ ਲਿਆ ਕੇ ਦੇਵਾਂ, ਮੈਂ ਲਿਆ ਕੇ ਦੇਵਾਂ?
ठीक है।
ਸਿਰ ਵੀ ਇੰਨਾ ਦਰਦ ਕਰ ਰਿਹਾ ਹੈ, ਸਵੇਰ ਦਾ ਇੰਨਾ ਦਰਦ ਕਰ ਰਿਹਾ। ਪਹਿਲਾਂ ਸਵੇਰੇ ਅੱਜ ਪਤਾ
आज हमारे स्कूल में ना छठवीं से आठवीं बच्चों को साइकिलें दी थी।
ਹੈਂ? ਇੱਕ ਗੱਲ ਦੱਸਾਂ ਜੀ, ਇੱਕ ਗੱਲ ਹੋਰ ਕਰਦੇ ਆ, ਤੁਸੀਂ ਨਾ ਬਲੌਗ ਨੂੰ ਨਾ ਬੋਰਿੰਗ ਨਾ ਸਮਝਿਓ, ਬਲੌਗ ਨੂੰ ਨਾ ਸਾਰਾ ਦੇਖਿਓ। ਹਰਿਆਣਾ ਸਰਕਾਰ ਨੇ ਵੋਟਾਂ ਪਵਾਈਆਂ, ਹਰਿਆਣਾ ਸਰਕਾਰ ਨੇ ਵੋਟਾਂ ਪਵਾਈਆਂ, ਕਹਿੰਦੇ ਲక్ష్ਮੀ ਯੋਜਨਾ ਦਿੱਤੀ ਇਹਨਾਂ ਨੇ, ਕਹਿੰਦੇ ਅਸੀਂ ਸਾਰਿਆਂ ਨੂੰ ਨਾ ਉਹ ਦਵਾਂਗੇ 2100-2100 ਰੁਪਈਆ। ਹਰੇਕ ਬੰਦਾ ਜੀ ਪੈਸੇ ਦੇ ਮਗਰ ਭੱਜਦਾ, ਅੱਜ ਦਾ ਸਮਾਂ ਹੀ ਐਸਾ। ਤੇ ਜਿਹੜੇ ਅਸੀਂ ਆ ਨਾ ਜੀ, ਅਸੀਂ ਜਨਰਲ ਚ ਨਹੀਂ ਆਉਂਦੇ ਹੈਗੇ। ਜਨਰਲ ਤੋਂ ਨੀਚੇ ਕੀ ਹੁੰਦੇ ਨੇ ਸਨਾ ਇੱਕ?
OBC।
OBC, ਅਸੀਂ OBC ਚ ਆਉਂਦੇ ਹਾਂ। ਦੇਖੋ, ਮੇਰੇ ਕੋਲ ਘਰ ਦੀ ਛੱਤ ਵੀ ਮੈਨੂੰ ਹੁਣ ਮਿਲੀ ਆ ਨਾ, ਸਾਡੇ ਪਹਿਲਾਂ ਘਰ ਸੀ ਨਾਮ, ਨਾ ਕੋਈ ਵਹੀਕਲ ਸੀ ਨਾਮ, ਕੁਛ ਨਹੀਂ ਸੀ। ਮੇਰੇ ਕੋਲ ਅੱਜ ਵੀ ਇੱਕ ਘਰ ਦੀ ਛੱਤ ਹੈ, ਇੱਕ ਐਕਟਿਵਾ, ਉਹ ਵੀ ਇੰਨੀ ਪੁਰਾਣੀ ਹੈ, ਇੰਨੇ ਵਾਰ ਤਾਂ ਨਾ ਜਿਹਦੀ ਸਰਵਿਸ ਹੋ ਜਾਂਦੀ ਹੈ।
ਕਦੇ ਉਹਦੇ ਪਰ 1000 ਰੁਪਏ ਲੱਗ ਜਾਂਦਾ ਹੈ, ਕਿਉਂਕਿ ਨਵੀਂ ਨਵੀਂ ਆਂਦੀ ਹੈ ਜੀ 1.5 ਲੱਖ ਰੁਪਏ ਦੇ ਕਰੀਬ। ਉਹ ਲੈਣ ਦੀ ਹਜੇ ਮੇਰੇ ਚ ਗੁੰਜਾਇਸ਼ ਹੈ ਨਹੀਂ। ਅੱਜ ਚਲਾ ਲੈਂਦੀ ਹਾਂ ਮੈਂ ਐਕਟਿਵਾ ਜ਼ਰੂਰ, ਸਾਰੇ ਕਿਤੇ ਚਲੀ ਜਾਂਦੀ ਹਾਂ, ਲੇਕਿਨ ਨਾ ਹੈ ਨਹੀਂ ਐਕਟਿਵਾ। ਚਲੋ ਉਹ ਵੀ ਕੋਈ ਗੱਲ ਨਹੀਂ ਹੈਗੀ, ਉਹ ਆਪਾਂ 50 ਲੱਗਣ, 100 ਲੱਗੇ, 20 ਲੱਗਣ, ਰਿਕਸ਼ਾ 'ਚ ਹੀ ਬੈਠ ਕੇ ਮੈਂ ਚਲੀ ਜਾਂਦੀ ਹਾਂ। ਆਪਣਾ ਜਿੰਨਾ ਵੀ ਆਪਣਾ ਕੰਮ ਕਰਦੀ ਹਾਂ, ਚਾਦਰਾਂ ਲਿਆਉਂਦੀ ਹਾਂ, ਭਾਂਡੇ ਲਿਆਉਂਦੀ ਹਾਂ, ਕੱਪੜਾ ਲਿਆਉਂਦੀ ਹਾਂ, ਸਾਰਾ ਮੈਂ ਰਿਕਸ਼ਾ 'ਚ ਆਉਣ ਜਾਣ ਕਰ ਲੈਂਦੀ ਹਾਂ। ਪਰ ਨਾ ਪਹਿਲਾਂ ਤਾਂ ਹਰਿਆਣਾ ਸਰਕਾਰ ਕਹਿੰਦੀ ਸਾਨੂੰ ਵੋਟ ਦਿਓ, ਅਸੀਂ ਤੁਹਾਨੂੰ ਨਾ 2100 ਰੁਪਇਆ ਹਰ ਮਹੀਨੇ ਪਾਵਾਂਗੇ। ਹੁਣ ਜੀ ਮੈਂ ਕਿਹੜੇ ਦਿਨਾਂ ਦੀ, ਪਹਿਲਾਂ ਇੰਨੇ ਗੇੜੇ ਮੈਨੇ ਮਾਰੇ, ਬਹੁਤ ਗੇੜੇ ਮੈਨੇ ਮਾਰੇ ਇੱਥੇ CIC centre ਦੇ ਵਿੱਚ, ਸਾਰੀ ਗਰਮੀ ਹੋ ਗਈ ਮੈਨੂੰ ਗੇੜੇ ਮਾਰਦੀ ਨੂੰ। ਤੇ ਕਹਿੰਦੇ ਹਾਂ ਤੁਹਾਡੇ ਕਾਗਜ਼ ਤਿਆਰ, ਤੁਸੀਂ ਆਹ ਫਾਰਮੈਲਿਟੀ ਪੂਰੀ ਕਰੋ, ਆਹ ਕਰੋ। ਇਹ ਮੋਦੀ ਸਰਕਾਰ ਦੀ ਗੱਲ ਦੱਸ ਰਹੀ ਹਾਂ ਮੈਂ ਤੁਹਾਨੂੰ, ਇੰਨੀ ਬੇਕਾਰ ਸਰਕਾਰ ਜਿਹੜੀ ਕੋਈ ਕਿਸੇ ਨੂੰ ਇਹ ਨਾ ਧੋਖੇਬਾਜ਼ੀ ਨਾਲ। ਮੈਂ ਤਾਂ ਕਹਿੰਦੀ ਨਾ ਅੱਗੇ ਨੂੰ ਚਾਹੇ ਅਸੀਂ ਪਰਮਾਤਮਾ, ਉਮਰ ਤਾਂ ਦੇਖੋ ਜੀ ਪਰਮਾਤਮਾ ਨੇ ਬਖਸ਼ੀ ਹੈ, ਜਿੰਨੇ ਸਵਾਸ ਉਹਨੇ ਪਾਤੇ ਨਾ ਉਹ ਚ ਤਾਂ ਨਾ ਮੋਦੀ ਕੁਛ ਕਰ
कल ना दिल्ली में बॉम्ब गिरा, 11 बंदों की मौत हो गई।
ਹਾਂ, ਤੇ ਨਾ ਕੁਛ ਹੋਰ। ਹੁਣ ਪਤਾ ਉਹਨਾਂ ਨੇ ਇਹੋ ਜਿਹਾ ਰੂਲ ਚੇਂਜ ਕਰਿਆ, ਕਹਿੰਦੇ ਜਿਹਦੀ 80,000 ਰੁਪਏ ਇੱਕ ਸਾਲ ਦੀ ਆਮਦਨ ਹੈ। ਹੁਣ ਤੁਸੀਂ ਦੱਸੋ ਜੀ, ਖਰਚਾ ਤਾਂ ਹੈਗਾ ਚਾਰ ਬੰਦਿਆਂ ਦਾ ਵੀ ਓਨਾ, ਚਲੋ 80,000 ਰੁਪਏ ਆਮਦਨ ਤਾਂ ਨਹੀਂ ਹੈਗੀ, ਆਮਦਨ ਤਾਂ ਵੱਧ ਹੈ, ਖਰਚੇ ਤਾਂ ਇੰਨੇ ਆ। ਬਾਕੀ ਜੇ 80,000 ਰੁਪਏ ਆਮਦਨ ਹੋਊਗੀ, ਜਿਹੜੇ ਹੋਰ ਖਰਚੇ ਨੇ ਉੱਪਰੋਂ, ਉਹ ਕਿਤੇ ਬੰਦਾ ਕਿਸੇ ਤੋਂ ਉਧਾਰੇ ਲੈ ਲੇ।
और अब तो टैक्स भी पब्लिक भरती है, सरकार तो कोई टैक्स भी नहीं भरती।
ਮੋਦੀ ਸਰਕਾਰ ਇੰਨੀ ਗੰਦੀ ਸਰਕਾਰ ਹੈ, ਮੈਨੂੰ ਇੰਨਾ ਗੁੱਸਾ ਚੜ੍ਹ ਰਿਹਾ ਕੱਲ੍ਹ ਦਾ। ਹੁਣ ਵੀ ਨਾ ਮੈਂ ਦੁੱਧ ਲੈਣ ਗਈ ਜਦੋਂ ਸ਼ਾਮ ਨੂੰ 6 ਵਜੇ, ਤੇ ਉਹ ਜਿਹੜੀ ਸਾਡੀ ਆਂਟੀ ਹੈ ਦੁੱਧ ਵਾਲਿਆਂ ਦੀ ਬਹੂ, ਕਿਉਂਕਿ ਉਹਨਾਂ ਦੀ ਬਹੂ ਬੇਸ਼ੱਕ ਉਹ ਜੱਟ ਨੇ, ਬਥੇਰੇ ਤਕੜੇ ਜੱਟ ਨੇ, ਮੈਂ ਨਹੀਂ ਕਹਿੰਦੀ ਵੀ ਨਹੀਂ ਹੈਗਾ, ਪਰ ਉਹ ਬਹੂ ਕਹਿੰਦੀ ਨਾ ਸਾਡੇ ਜ਼ਮੀਨ ਆ ਨਾਮ, ਨਾ ਸਾਡੇ ਕੋਲ ਵਹੀਕਲ ਹੈ, ਨਾ ਸਾਡੇ ਪ੍ਰਾਪਰਟੀ ਨਾਮ ਹੈ, ਸਾਰਾ ਕੁਝ ਸੱਸ ਸਹੁਰੇ ਦੇ ਨਾਮ ਹੈ। ਇਸ ਕਰਕੇ ਸਾਨੂੰ ਵੀ ਸਰਕਾਰ ਨੂੰ ਅਸੀਂ ਵੀ ਵੋਟ ਪਾਈ ਹੈ, ਸਾਨੂੰ ਵੀ ਦੇਣਾ ਚਾਹੀਦਾ। ਕਿਆ ਗੱਲ, ਜੱਟ ਜ਼ਿਮੀਂਦਾਰਾਂ ਦੇ ਢਿੱਡ ਨਹੀਂ ਲੱਗਿਆ ਹੈਗਾ ਜੱਟ ਜ਼ਿਮੀਂਦਾਰਾਂ ਨੂੰ? ਉਹ ਤਾਂ ਸਗੋਂ ਸਾਡੇ ਵਰਗੇ ਨਾਲੋਂ, ਸਾਨੇ ਤਾਂ ਬੇਸ਼ੱਕ ਹਰ ਇੱਕ ਚੀਜ਼ ਮੁੱਲ ਲੈ ਕੇ ਖਾਣੀ ਹੈ, ਪਰ ਜੱਟ ਜ਼ਿਮੀਂਦਾਰ ਇੱਕ ਕਿਸਾਨ ਨੇ ਤਾਂ ਖੇਤਾਂ ਦੇ ਵਿੱਚ ਆਪਣੇ ਸਾਰੇ ਸਰੀਰ ਦਾ ਹਲ ਦੇ ਨਾਲ ਆਪਣੇ ਸਰੀਰ ਦਾ ਹਲ ਵਾਹਣਾ। ਉਹ ਬਹੂ ਨੇ ਮੈਨੂੰ ਸਾਰਾ ਕੁਝ ਦੱਸਿਆ, ਕਹਿੰਦੀ ਦੀਦੀ ਅੱਜ ਮੈਨੂੰ 10 ਦਿਨ ਹੋ ਗਏ ਗੇੜੇ ਕੱਢਦੀ ਨੂੰ। ਕਹਿੰਦੀ ਕਦੇ ਤਾਂ ਉਹ ਮੇਰੇ ਮੰਮੀ ਡੈਡੀ ਦਾ ਆਧਾਰ ਕਾਰਡ, ਮੇਰੇ ਸੱਸ ਸਹੁਰੇ ਦਾ ਆਧਾਰ ਕਾਰਡ, ਫਿਰ ਸਾਡੀ ਜਿਹੜੀ ਛਮਾਹੀ ਦੀ ਇਨਕਮ ਟੈਕਸ ਆ ਉਹਦੇ ਤੇ ਟੈਕਸ। ਕਹਿੰਦੀ ਇੰਨੀਆਂ ਵੋਟਾਂ ਪਵਾ ਕੇ ਸਾਡੀਆਂ, ਕਹਿੰਦੀ 50 ਵੋਟਾਂ ਸੀ, 50 ਵੋਟਾਂ ਪਵਾ ਕੇ ਸਾਰੇ ਪਰਿਵਾਰ ਦੀਆਂ, ਕਹਿੰਦੀ ਅੱਜ ਕਹਿੰਦੇ ਤੁਹਾਡਾ ਕੰਮ ਨਹੀਂ ਬਣਨਾ ਹੈਗਾ। ਮੈਂ ਕਿਹਾ ਦੱਸ ਮੈਨੂੰ ਇੰਨੀ ਆਈ।
सीएम भी बहुत खराब है।
ਮੋਦੀ ਨੇ ਪਹਿਲਾਂ ਤਾਂ ਧੋਖੇ ਨਾਲ ਵੋਟਾਂ ਪਵਾ ਲਈਆਂ, ਹੁਣ ਮੈਂ ਅੱਗੇ ਨੂੰ ਨਾ ਮੋਦੀ ਨੂੰ, ਨਾ ਕਿਸੇ ਬੋਦੀ ਨੂੰ, ਨਾ ਮਤਲਬ ਕਿ ਕਿਸੇ ਨੂੰ, ਰਾਹੁਲ ਗਾਂਧੀ, ਮੈਂ ਕਿਸੇ ਨੂੰ ਵੋਟ ਨਹੀਂ ਪਾਉਂਗੀ। ਕਹਿੰਦੇ ਨਾ, ਮੈਂ ਤਾਂ ਵੈਸੇ ਵੀ ਮੈਂ ਨਹੀਂ ਅੱਗੇ ਨੂੰ ਕਿਸੇ ਨੂੰ ਵੋਟ ਪਾਉਂਦੀ ਹੈਗੀ, ਏਕਾ ਕਰ ਲਵੇ, ਮੈਂ ਤਾਂ ਕਿਸੇ ਨੂੰ ਵੋਟ ਨਹੀਂ ਪਾਉਂਦੀ ਹੈਗੀ।
जाना ही मत।
ਇੰਨੀਆਂ ਵੋਟਾਂ ਪਾਈਆਂ ਤਾਂ ਜਿਤਾਏ, ਦੇਖ ਲਓ ਜੀ। ਚੱਲ ਕੱਲੀ ਮੇਰੀ, ਪਰ ਇੱਕ ਵੋਟ ਤੇ ਵੀ ਬੰਦਾ ਰਹਿ ਜਾਂਦਾ ਹੈ। ਮੋਦੀ ਇਹੋ ਜਿਹਾ ਚਤਰ ਚਲਾਕੀਆਂ ਖੇਲਦਾ, ਹਰ ਇੱਕ ਸਾਲ ਇਹ ਖੇਲਦਾ ਇੰਨੇ।
बिहार वालों को दे देगा।
ਆ ਹੁਣ ਦੇਖ ਲਓ, ਭਈਏ ਨਾਲੇ ਤਾਂ ਸਾਡੇ ਦੇਸ਼ 'ਚ ਬੈਠੇ ਨੇ, ਨਾਲੇ ਸਾਡੇ ਦੇਸ਼ ਦੇ ਵਿੱਚ ਪੂਰੇ ਸ਼ਰੇਆਮ ਕਤਲ ਕਰਦੇ ਨੇ, ਛੋਟੇ ਬੱਚਿਆਂ ਨਾਲ ਗਲਤ ਕੰਮ ਕਰਦੇ ਨੇ, ਨਾਲੇ ਸਾਡੇ ਹੀ ਦੇਸ਼ 'ਚ, ਪੰਜਾਬ 'ਚ, ਹਰਿਆਣੇ 'ਚ ਰਹਿ ਰਹੇ ਨੇ ਤੇ ਨਾਲੇ ਉਹਨਾਂ ਨੂੰ ਸਾਰੀ ਸੁਵਿਧਾ ਮਿਲਦੀ ਹੈ। ਆਧਾਰ ਕਾਰਡ ਉਹਨਾਂ ਦੇ ਬਣ ਗਏ, ਬੈਂਕਾਂ ਦੇ ਵਿੱਚ ਕਾਪੀਆਂ ਉਹਨਾਂ ਦੀਆਂ ਖੁੱਲ੍ਹ ਗਈਆਂ ਤੇ ਰਹਿਣ ਨੂੰ ਘਰ, ਫਲੈਸ਼ਾਂ ਵਗੈਰਾ ਉਹਨਾਂ ਦੀਆਂ ਬਣਾਉਂਦੇ ਆ, ਉਹਨਾਂ ਦਾ ਸਾਰਾ ਕੁਝ ਕਰਦੇ ਆ। ਅਸੀਂ ਜਿਹੜੇ ਅਸੀਂ ਨਾਗਰਿਕ ਆ, ਸਾਡਾ ਕੁਝ ਨਹੀਂ ਕਰਦੇ। ਮੈਂ ਤਾਂ ਹੁਣ ਮੱਥਾ ਟੇਕਿਆ, ਮੈਂ ਕਿਹਾ ਮੈਂ ਤਾਂ ਅੱਗੇ ਨੂੰ ਵੋਟ ਕਿਸੇ ਨੂੰ ਨਹੀਂ ਪਾਉਂਦੀ। ਇੰਨੀ ਸਾਰੀ ਗਰਮੀ ਹੋ ਗਈ ਮੈਨੂੰ।
मैं किसी को वोट नहीं पाएगी और हम कर रहे हैं यहाँ पे व्लॉग का एंड।
ਹਾਂ, ਹੁਣ ਬਲੌਗ the and ਕਰ ਲੈਂਦੇ ਹਾਂ।
मिलते हैं नेक्स्ट व्लॉग में।
ਅਗਲੇ ਬਲੌਗ 'ਚ ਮਿਲਦੇ ਆ। ਚਲੋ ਜੀ, ਬਲੌਗ ਦਾ ਜਿਨ੍ਹਾਂ ਭੈਣਾਂ ਨੇ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਜ਼ਰੂਰ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦਾ ਬਲੌਗ ਤੁਹਾਨੂੰ ਕਿਵੇਂ ਦਾ ਲੱਗਿਆ। ਤਦ ਤੱਕ ਲਈ ਬਾਏ ਬਾਏ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ। ਹੁਣ ਮੇਰੀ ਗੁਰਦਾਸਪੁਰ ਜਾਣ ਦੀ ਪੂਰੀ ਤਿਆਰੀ ਹੈ, ਪੂਰੀ ਜ਼ਿਆਦਾ ਤਿਆਰੀ। ਇੱਕ ਪਾਰਸਲ ਵਿੱਕੀ ਭਾਜੀ ਹੁਣਾਂ ਕੋਲ ਪਹੁੰਚ ਗਿਆ ਤੇ ਦੂਜਾ ਆਪਾਂ ਤਿਆਰ ਕਰਤਾ। ਹੁਣ ਇਹ ਨਾ ਮੈਂ ਦੇਖਦੀ ਹਾਂ ਜੇ ਤਾਂ ਟਾਈਮ ਹੋਇਆ ਹੁਣ, ਪਰ ਹੋ ਤਾਂ ਕਾਫੀ ਹਨੇਰਾ ਗਿਆ ਤੇ ਪਾਪਾ ਜੇ ਆ ਗਏ ਨਾ ਜਲਦੀ, ਮੈਂ ਇਹਨੂੰ ਵੈਕਿਊਮ ਕਰਵਾ ਲਿਆਉਂਗੀ, ਰਾਤ ਨੂੰ ਪਾਰਸਲ ਪੈਕ ਕਰਕੇ ਪਾਉਂਗੀ, ਨਹੀਂ DHL ਕਰੂੰਗੀ। ਸੋਚ ਰਹੀ ਕਿਉਂਕਿ DHL ਤਾਂ ਜੀ ਬਹੁਤ ਮਹਿੰਗਾ ਪਏਗਾ। ਪੋਸਟ ਆਫਿਸ ਦੇ ਵਿੱਚ 85 ਰੁਪਏ ਕਿਲੋ ਪਏਗਾ, ਨਹੀਂ ਸੌਰੀ, ਪੋਸਟ ਆਫਿਸ 'ਚ 60 ਰੁਪਏ ਕਿਲੋ ਪਏਗਾ, DHL ਦੇ 85 ਰੁਪਏ ਕਿਲੋ ਪਏਗਾ। ਦੇਖੋ ਜੀ, ਹਰੇਕ ਬੰਦਾ, ਕਿਉਂਕਿ ਇਹ ਪਾਰਸਲ ਮੈਂ ਕਰਨਾ ਵੀ ਆਪਣੇ ਪੈਸਿਆਂ ਦਾ ਹੈ ਤੇ ਮੇਰੀ ਇੰਨੀ ਆਮਦਨ ਨਹੀਂ ਹੈਗੀ ਕਿ ਮੈਂ ਬਹੁਤਾ ਉਹ ਕਰਾਂ, ਮੈਂ ਪੈਰਾਂ ਨਾਲ ਚੱਲ ਕੇ
और हम सब आपको जल्दी से गुड न्यूज़ देंगे, बहुत अच्छी वाली।
ਹੈਂ?
हम जल्दी से आपको कंपनी, रोज इस टाइम क्यों करती है कंपनी हम फोन, हम ज्यादा ही वो है।
ਚਲੋ ਜੀ, ਸਾਰੇ ਬੋਲੋ
ਜੈ ਸ਼੍ਰੀ ਕ੍ਰਿਸ਼ਨ।